ਪੰਜਾਬ ਸਰਕਾਰ ਮੁਰਦਾਬਾਦ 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 ਆਨ ਆਪੀ ਪਾਰਟੀ ਮੁਰਦਾਬਾਦ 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 ਸਰਦਕੀ ਰੱਖਣ ਦੀ ਫੋਨ ਕਾਨੂੰਨ ਨਾ ਬਣਾਉਣ ਵਾਲੀ ਸਰਕਾਰ ਮੁਰਦਾਬਾਦ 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 ਬਾਦਿਆ ਤੋਂ ਮੁਖੀ ਮੁਖੰਤਰੀ ਭਗਵੰਤ ਸਿੰਘ ਮੁਰਦਾਬਾਦ ਮੁਰਦਾਬਾਦ

ਅੰਨੀ ਬੋਲੀ ਸਰਕਾਰ ਮੁਰਦਾਬਾਦ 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 ਅੰਨੀ ਬੋਲੀ ਸਰਕਾਰ ਮੁਰਦਾਬਾਦ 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 ਅੰਨੀ ਬੋਲੀ ਸਰਕਾਰ ਮੁਰਦਾਬਾਦ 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 ਭਗਵਾਨ ਤੁਮਾਨ ਮੁਰਦਾਬਾਦ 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 ਭਗਵਾਨ ਤੁਮਾਨ ਮੁਰਦਾਬਾਦ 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 ਭਗਵਾਨ ਤੁਮਾਨ ਮੁਰਦਾਬਾਦ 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 ਸਮਾਣੇ ਦਾ ਇੱਕ ज़िंदबाद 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 मुरदाबाद मुरदाबाद मुर्दाबाद मुरदाबाद मुरदाबाद ਮਰਦਾਬਾਦ ਮਰਦਾਬਾਦ ਗੁਰਾਂ ਦਾ ਦੋਖੀ ਹਾਏ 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 ਗੁਰਾਂ ਦਾ ਦੋਖੀ ਹਾਏ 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 ਸਰਕਾਰ ਹੈ ਕੋਰੋਨਾ ਦੀ ਸਰਕਾਰ ਹੈ ਇੱਕ ਐਸੀ ਸਰਕਾਰ ਹੈ ਜਾਨ ਸਰਕਾਰ ਮੁਰਤਾਬਾਦ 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 ਜਾਨ ਸਰਕਾਰ ਮੁਰਤਾਬਾਦ मुर्दाबाद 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 मुर्दाबा हा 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 جناب سرکار

یہ سی ہے پچیس جنوری دو ہزار بائی ਇਹ ਕਿਹਾ ਸੀ ਕਿ ਨਹੀਂ ਕਿਹਾ ਸੀ ਕਿ ਇੱਕ ਬੇਮਿਸਾਲ ਕਾਨੂੰਨ ਬਣੂਗਾ ਜਿਹਦੇ ਨਾਲ ਬੇਅਦਬੀ ਬੰਦ ਹੋਵੇ ਬੇਅਦਬੀਆਂ ਤੇ ਬਣੂਗਾ ਜੇ ਮੁੱਖ ਮੰਤਰੀ ਨੇ ਕਿਹਾ ਸੀ ਉਦੋਂ ਗਲਤ ਕਹਿ ਰਿਹਾ ਸੀ ਜਾਂ ਹੁਣ ਗਲਤ ਕਰ ਰਿਹਾ ਆਪੀ ਦਾ ਹਰ ਮੁੱਖ ਮੰਤਰੀ ਦੀ ਜਿਹੜੀ ਆਪਵਾਦ ਤੋਂ ਕਹੀ ਗਈ ਗੱਲ ਹੈ ਉਹਦੇ ਉੱਤੇ ਲੋਕ ਬਸ ਇਹੀ ਕਹਿ ਰਹੇ ਨੇ ਕਿ ਉਹ ਕਾਨੂੰਨ ਬਣਾਏ ਬਸ ਉਹ ਕਹਿ ਰਹੇ ਦੁੱਖ ਦੀ ਗੱਲ ਪਤਾ ਕੀ ਹੈ ਦੁੱਖ ਦੀ ਗੱਲ ਇਹ ਹੈ ਕਿ ਸਾਰੇ ਜਿੰਨੇ ਵੀ ਨੇ ਚਾਹੇ ਉਹ ਕਾਂਗਰਸੀ ਹੋਣ ਜਿੰਨੀਆਂ ਵੀ ਪਾਛਿਆ ਇਹ ਕਹਿੰਦੀਆਂ ਕੁਝ ਹੋਰ ਨੇ ਕਰਦੀਆਂ ਕੁਝ ਹੋਰ ਇਸੇ ਕਰਕੇ ਆ ਸਰਕਾਰ ਆਰੀ ਕੁਝ ਇਹ ਇਸੇ ਕਰਕੇ ਗੋ ਆਜੇਗੀ ਕਰੇਗਾ ਸਮਾਂ ਪਾਸ ਹੋ ਜਾਊਗਾ ਵੀ ਹੋਰ ਨੂੰ ਸਾਥ ਜੇ ਵੀ ਮੰਨਦੇ ਹੋ ਉਹ ਨਾਲ ਚਾਹੀਦਾ ਤੇ ਨਾਲ ਸਾਥ ਨਹੀਂ ਤਾਂ ਫੇਰ ਅਸੀਂ ਤੁਹਾਨੂੰ ਨੋ ਡਾਊਟ ਮਜੀਦਾ ਸਰਕਾਰ ਨੰਬਰ 1 ਦੀ ਦੋਖੀ ਹੈ ਪਰ ਤੁਸੀਂ ਵੀ ਦੋਖੀਆਂ ਚਾਹੋਗੇ ਇਹ ਨਾ ਨੀ ਗੱਲ ਆ ਤੋਲਮਾਨ ਦੀ 2016 ਦੇ ਵਿੱਚ ਵੀ ਤੇ 2018 ਦੇ ਵਿੱਚ ਆ ਇਹਨਾਂ ਹਾਊਸ ਦੇ ਵਿੱਚ ਯੂਨਾਨੀਮਸਲੀ ਡਿਸੀਜਨ ਪਾਸ ਕੀਤਾ ਆ ਅੱਜ ਉਹ ਸਾਰੇ ਕਿੱਥੇ ਚਲੇ ਗਏ 117 ਜਿਹੜੇ ਅੱਜ ਪਤਾ ਨਹੀਂ ਕਿਸਨਸ ਕਿੱਥੇ ਆ ਅੱਜ ਕੋਈ ਸਰਵ ਸੰਪਤੀ ਹੈ ਸੇਮ ਉਹੀ ਕਾਨੂੰਨ ਜਿਹਦੇ ਚ ਐਮੈਂਡਮੈਂਟ ਦੀ ਗੱਲ ਪਹਿਲਾਂ ਹੁੰਦੀ ਸੀ 295 ਐਚ ਆਹ ਸਟੇਟ ਐਕਟ ਮੰਗਦੇ ਭਈ ਆਪਾਂ ਜਿਹੜਾ ਇਹਨਾਂ ਦਾ اختیار ਦੇ ਵਿੱਚ ਕਰਦੇ ਵੀ ਪਏ ਨੇ ਫਿਰ ਹੁਣ ਜੇ ਦੁੱਧ ਵੀ ਦੇਣਾ ਮੇਂਗਣਾ ਪਾ ਕੇ ਦੇਣਾ ਤੇ ਮੇਂਗਣਾ ਵਾ